ਹਾਂਜੀ ਬਾਈ, ਬਾਈ ਕਨੋਪੀ ਲਾ ਕੇ ਬੈਠੇ, ਬਾਹਰ ਹੀ ਬੈਠੇ ਜੇ। ਕੀ ਹਾਲ ਹੈ ਜੀ? ਠੀਕ ਠਾਕ ਹੋ? ਕਿਵੇਂ ਮਾਹੌਲ?
ਮਾਹੌਲ ਵਧੀਆ।
ਹੈਂ?
ਆ ਸਾਰੇ ਹੀ ਬੈਠੇ ਆ।
ਬੈਠੇ ਆ, ਕੋਈ ਖਰੀਦੇ ਵੇਚੇ ਨਹੀਂ?
ਯਾਰ।
ਤੂੰ ਕਦੋਂ ਲਿਆ ਫਿਰ?
ਹੋਰ ਦੱਸ, ਕਿੱਧਰੋਂ ਆਏ ਸੀਗੇ?
ਵਧੀਆ ਵਧੀਆ, ਇਹ ਤਾਂ
ਐਡੀ ਲੇਟ ਹੋ ਗਏ?
ਹੋਰ ਅਸੀਂ ਕਿਹਾ ਮੇਲਾ ਦੇਖਦੇ।
ਹੋਰ।
ਕਿਉਂ? ਟਾਈਮ ਹੀ ਦੇਣਾ।
ਐ ਵੇਲੇ ਦੁਸਹਿਰਾ ਵੇਖਣਾ ਬਾਅਦ ਚ।
ਅੱਛਾ।
ਹੋਰ ਫਿਰ ਮਣੀ?
ਵਧੀਆ।
ਸਾਈਡ 'ਤੇ ਬੈਠਾ ਤੂੰ।
ਸਾਈਡ ਤੇ ਨਹੀਂ ਯਾਰ, ਉੱਥੇ ਬੈਠੇ ਸੀ, ਉੱਥੇ ਬੰਦੇ ਆ ਗਏ ਸੀਗੇ, ਆਪਾਂ ਕਿਹਾ ਚੱਲ ਇੱਧਰ। ਹੁਣੇ ਗਏ ਆ ਸਾਰੇ ਆਪਣੇ ਪਿੰਡ ਦੇ ਮੁੰਡੇ।
ਅੱਛਾ।
ਸਾਰੇ ਹੀ ਗਏ, ਹੁਣੇ ਤਾਂ ਗਏ ਆ ਇੱਥੋਂ।
ਹੋਰ ਠੀਕ ਠਾਕ ਆ?
ਚੰਨੀ ਆਇਆ ਸੀ, ਕਰਨਾ, ਮਣੀ, ਸ਼ਨੀ, ਵੱਟਾ।
ਅੱਛਾ।
ਸਾਰੇ ਆਏ ਸੀਗੇ। ਹੋਰ ਫਿਰ ਲੇਟ ਹੋ ਗਏ ਯਾਰ ਤੁਸੀਂ, ਹਨਾ?
ਅਸੀਂ ਇਹ ਫਿਰ ਦੁਸਹਿਰਾ ਵੇਖਣਾ ਜੀ ਸ਼ਾਮ ਨੂੰ।
ਅੱਛਾ ਅੱਛਾ, ਠੀਕ ਆ।
ਹਾਂ, ਹਾਂ, ਉਧਰ ਵੀ ਚੱਲਾਂਗੇ।
ਹਜੇ ਰਾਵਣ ਨੂੰ ਸਾੜਿਆ ਨਹੀਂ?
ਹੋਰ ਠੀਕ ਠਾਕ ਆ? ਆਇਆ।
ਆ ਜਾਓ ਬਾਈ।
ਹਾਂ ਮਣੀ, ਹੋਰ ਫਿਰ?
ਯਾਰ ਥੱਕ ਗਈ
ਕਰਾਂਗੇ ਸੈਟਿੰਗ। ਅੱਧੀ ਤੂੰ ਵੀਡੀਓ ਘੱਟ ਪਾਉਣਾ।
ਓਏ ਆ ਵੇ, ਤੈਨੂੰ ਵਿਖਾਉਣਾ ਮੈਂ।
ਚੰਨੀ ਵਾਲੀ ਵੀਡੀਓ ਵੀ ਵਧੀਆ ਚੱਲ ਗਈ।
ਇੱਧਰ ਵੇਖ, ਖੜ ਜਾ ਪਿੱਛੇ ਨੂੰ। ਉਰੇ ਤਾਂ। ਓਏ ਓਏ।
ਸੱਜਣੋ, ਦੁਸਹਿਰੇ ਦੀ ਮੰਡੀ ਮੁਕਤਸਰ ਕਾਫੀ ਵਧੀਆ ਸੀਗੀ। ਜਾਨਵਰ ਵਧੀਆ ਸੀ, ਵਪਾਰੀ ਬਾਹਲੇ ਸੀਗੇ ਤੇ ਜਾਨਵਰ ਘੱਟ ਸੀਗੇ। ਪੂਰਾ ਆਨੰਦ ਮਿਲਿਆ। ਯਾਰ ਦੋਸਤ ਸਾਰੇ, ਮਣੀ ਨੇ ਸਾਰਾ ਮੇਲਾ ਦਿਖਾਇਆ, ਕੱਲੇ ਕੱਲੇ ਘੋੜੇ ਬਾਰੇ ਜਾਣੂ ਕਰਵਾਇਆ ਬਈ ਆਹ ਫਲਾਨੀ ਬਰੀਡ ਦਾ ਤੇ ਇਹਦੀ ਮਾਂ ਫਲਾਨੀ ਆ ਤੇ ਨਾਨੀ ਫਲਾਨੀ ਆ। ਜਿਹੜੀਆਂ ਅੰਦਰੂਨੀ ਗੱਲਾਂ ਹੁੰਦੀਆਂ ਨਾ, ਬਾਈ ਨੇ ਸਾਨੂੰ ਉਹ ਸਮਝਾਈਆਂ। ਤੇ ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਤੇ ਕਿਹੜੇ ਕਿਹੜੇ ਵੀਰ ਆਏ ਆ ਤੇ ਕਿਵੇਂ ਲੱਗੀ, ਉਹ ਵੀ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ। ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਨਹੀਂ ਬਈ, ਪਿੰਡ ਵਾਲੇ।
ਮੈਂ ਯਾਰ ਮੋਦੀ ਗੁੱਸਾ ਕਰੀ।
ਨਹੀਂ ਨਹੀਂ, ਆਪਾਂ ਤੁਹਾਨੂੰ ਬਈ, ਆਪਾਂ ਤੁਹਾਨੂੰ ਕਿਹਾ ਇੱਕ ਵਾਰੀ।
ਆਹ ਸ਼ਰਟ ਦੱਸ ਭਲਾ ਕਿਹਦੀ ਹੈ? ਭੈਣ ਦਾ ਮੇਰੀ ਸ਼ਰਟ ਆ ਇਹ।
ਸ਼ਰਮ ਨਹੀਂ ਮੰਨਦਾ।
ਸ਼ਰਮ ਨਹੀਂ ਮੰਨਦਾ।
ਲੈ ਲੈ, ਬਲੌਗ ਚ ਐਂ ਕਹਦਾ ਵੀ ਖਾਣੀ ਬਲੌਗ ਚ ਵੀ ਮੈਂ ਦਿੱਤੀ ਸ਼ਰਟ ਇਹਨੂੰ, ਲੈ।
ਹਾਂ।
ਤੇਰਾ ਵਿੱਚ ਕੀ ਆ?
ਆਏ ਨਹੀਂ ਮੈਂ ਲੋਕਾਂ ਨੂੰ ਚੀਜ਼
ਸੋਹਣੀ ਸ਼ਰਟ ਪਾਈ ਬੈਠਾ।
ਹੁਣ ਐਂ ਤੂੰ ਮੇਰੀ ਵਾਂ ਕੇ ਲੈ ਗਿਆ ਸੀ। ਆ ਵਿਖਾ ਦੇ, ਆ ਵਿਖਾ ਦੇ।
ਇਹ ਕੀ ਚੀਜ਼ ਆ ਬਈ?
ਦਰਦ ਤੋਂ।
ਇਹ ਵੀ ਦਰਦ ਹੋਣ ਲੱਗੇ ਰਾਤ ਨੂੰ, ਆਹ ਦੇ ਦੇ, ਆਰਾਮ ਆ ਜੂ ਇਹਦੇ ਨਾਲ। ਠੀਕ ਹੈ ਜੀ।
ਗੋਪੀ, ਤੂੰ ਮੇਰਾ ਪੇ ਨਹੀਂ ਸਹੀ ਕੀਤਾ, ਫੇਰ ਤੂੰ ਕਹੇਂਗਾ ਨਾ।
ਬਾਈ, ਸਟਾਰਟਿੰਗ ਪੇਜ ਜਾਂ ਤਾਂ ਤੈਨੂੰ ਤੂੰ ਕਹਿ ਦੇ ਵੀ ਮੇਰਾ ਜਮਾਂ ਸਟਾਰਟ ਨਹੀਂ ਕੀਤਾ।
ਓਹੋ।
ਵਿਸ਼ਵਾਸ ਕਰਨਾ ਚਾਹੀਦਾ।
ਓਏ ਆ ਜਿੱਥੇ ਨੋ
ਉਹ ਕਰ ਦੂੰਗਾ ਮੈਂ, ਤੈਨੂੰ ਆਖਿਆ ਸੈੱਟ ਕਰ ਦੂੰਗਾ। ਇਹ ਤਾਂ ਆਈ ਜਾਣਗੇ ਡਾਲਰ, ਇਹ ਤਾਂ ਲਾਸਟ ਤੇ ਹੁੰਦਾ। ਟੈਕਸ ਵਾਲਾ ਫਾਰਮ ਹੈ ਇਹ ਤਾਂ।
ਟੈਕਸ ਵਾਲਾ ਫਾਰਮ ਨਹੀਂ, ਉਹ ਨੋ ਪ੍ਰੋਫਿਟ ਭਰਿਆ ਜਿੱਥੇ ਮੈਂ ਤੂੰ ਉਹ।
ਯਾਰ ਆ ਕਰਦੇ ਫਿਰ ਗੋਪੀ ਯਾਰ, ਕਿਉਂ ਐ ਕਰਦਾ ਯਾਰ?
ਬਈ ਕਰੂੰਗਾ ਯਾਰ ਮਣੀ ਯਾਰ।
ਹੈਂ?
ਕਰੂੰਗਾ ਯਾਰ ਮਣੀ।
ਆਪਣੇ ਲਿਆਂਦਾ।
ਐਨਰਜੀ ਖਵਾ ਯਾਰ, ਤੂੰ ਘੋੜੇ ਵਾਲੇ ਤਾਂ ਦਬਦੇ ਨਹੀਂ ਹੁੰਦੇ।
ਆਪਾਂ ਦਬਣ ਵਾਲੇ ਤਾਂ ਹੈ ਹੀ ਨਹੀਂ ਨਾ।
ਦਵਾਈ ਕਿੱਥੇ ਆ ਆਪਣੀ ਦਵਾਈ? ਹੈਂ?
ਦਵਾਈ ਯਾਰ, ਦਵਾਈ ਘਰੇ ਪਈ ਯਾਰ। ਉਹ ਦਵਾਈ ਕਿਹੜੀ? ਖੰਘ ਖੁੰਘ ਲੱਗੀ ਆ?
ਹੈਂ?
ਖੰਘ ਖੁੰਘ ਲੱਗੀ ਆ?
ਖੰਘ ਵਾਲੀ ਦਵਾਈ।
ਖੰਘ ਲੈ।
ਜ਼ੁਕਾਮ ਵਾਲੀ।
ਜ਼ੁਕਾਮ ਵਾਲੀ?
ਹਾਂ।
ਜ਼ੁਕਾਮ ਵਾਲੀ ਤੋਂ ਕੀ ਲੈਂਦੇ ਹੁੰਦੇ ਆ? ਸ਼ਹਿਦ?
ਚੰਨੀ ਦਾ ਵੀ ਕਰਤਾ ਸੈੱਟ, ਚੰਨੀਆਂ ਦਾ ਮੇਰੇ ਕੇ ਤੂੰ ਬਣਾਇਆ ਘਰੇ ਜਾ ਕੇ ਵੀਡੀਓ?
ਹਾਂ ਹਾਂ, ਗਿਆ ਸੀ ਯਾਰ।
ਕੁੱਤੇ ਕੁੱਤੇ ਨੇ ਨਹੀਂ ਬਣਾਈ?
ਨਾ।
ਕਿਉਂ? ਆਹ ਦੇਖੋ ਜੀ।
ਮੋਟਾ ਨਹੀਂ, ਮੋਟਾ ਲਵਾਰੇ ਵਾਲਾ।
10।
XUV ਦਾ ਟਾਇਰ ਤੇ ਲਾ ਕੇ ਪਰੇ ਮਾਰ। ਠੀਕ ਹੋ ਗਿਆ।
ਪ੍ਰਦਰਸ਼ਨੀ ਘੋੜਾ ਹੁੰਦਾ ਜੀ।
ਮਣੀ, ਘੋੜੇ ਦੱਸ ਬਈ ਕਿਹੜੇ, ਜਿਹੜੀ ਟ੍ਰੇਨਿੰਗ ਲੈਣੀ ਕਿਹੜੀ ਇਸ ਟਾਈਮ ਤੇ ਮਿਹਨਤ ਨੂੰ ਮੁੱਲ?
ਸਾਰੀ ਆ ਬਈ ਯਾਰ, ਮੈਂ ਤੈਨੂੰ ਐਵੇਂ ਕਹਾਂ, ਘੋੜਾ ਕਿਸੇ ਦਾ ਮਾੜਾ ਨਹੀਂ।
ਹਾਂ ਹਾਂ।
ਘੋੜਾ ਕਿਸੇ ਦਾ ਨਹੀਂ ਮਾੜਾ ਬਈ, ਸਾਰੇ ਭਰਾਵਾਂ ਦੇ ਘੋੜੇ ਆ। ਮਿਹਨਤ, ਮਿਹਨਤ ਆ ਬਈ ਇਹ ਤਾਂ।
ਹਾਂ, ਮਿਹਨਤ ਹੈ ਨਾ।
ਆਪਦਾ ਚਲਾਉਣਾ, ਹਾਂ, ਪਾਲਣਾ ਘੋੜਾ,
ਹਾਂ,
ਗਾਂਹ ਬੱਚੇ ਵੇਖਣੇ ਘੋੜੇ ਦੇ।
ਠੀਕ ਆ।
ਆਪਦੀ ਮਿਹਨਤ ਆ ਯਾਰ ਉਹ ਤਾਂ।
ਮਿਹਨਤ ਆ।
ਤਿਆਰ ਬਰੀਡਿੰਗ ਨੇ ਤਿਆਰ ਨਹੀਂ ਹੋਣਾਗਾ, ਮਿਹਨਤ ਨੇ ਤਿਆਰ ਕਰਨਾ।
ਮੇਰੇ ਹਿਸਾਬ ਨਾਲ 10, ਆਪਣੇ ਨਾਲ ਮਾਘੀ ਨਾਲ 10-20% ਘੋੜੇ ਆਏ ਆ, ਹਨਾ?
ਹਾਂ, ਦੁਸਹਿਰੇ ਤੇ ਵੇਚਣ ਵਾਲੇ ਬਾਹਲੇ ਆਉਂਦੇ ਆ।
ਬਾਹਲੇ ਆਉਂਦੇ ਆ।
ਪ੍ਰਦਰਸ਼ਨੀ ਘੋੜਾ ਥੋੜਾ ਜਿਹਾ ਘੱਟ ਆਉਂਦਾ।
ਹਾਂ।
ਜਿਨ੍ਹਾਂ ਨੇ ਗਾਹਕ ਬਹੁਤ ਆ।
ਗਾਹਕ ਆਏ ਆ ਬਈ? ਗਾਹਕ ਬਹੁਤ ਆ?
ਬਹੁਤ।
ਕਿੱਥੋਂ, ਆਪਣੇ ਲੋਕਲ ਹੀ ਆ ਤੇ ਬਾਹਰੋਂ ਵੀ ਆ?
ਲੋਕਲ ਯੂਪੀ ਦੇ ਵੀ ਆ ਜਾਂਦੇ ਆ।
ਅੱਛਾ।
ਜਿਵੇਂ ਬਿਹਾਰ, ਯੂਪੀ ਤੋਂ
ਬਾਹਰੋਂ ਵੀ ਆ।
ਹਾਂ।
ਓਕੇ।
ਰਹੀ ਆ।
ਕੀ ਮਾਹੌਲ ਆ?
ਤੇਰੇ ਸਾਹਮਣੇ ਹੀ ਆ।
ਚੱਲ। ਨਹੀਂ, ਸ਼ਰਟ ਬੜੀ ਸੋਹਣੀ ਪਾਈ ਬੈਠਾ ਹੈ। ਹੈਂ?
ਇਹ ਆਪਦੇ ਆਪਦੇ ਉੱਥੇ ਕੱਢੀ ਦੀ ਆ।
ਅੱਛਾ, ਕਦੇ ਕਦੇ।
ਵੇਖਣਾ ਹੁੰਦਾ ਮਾਹੌਲ ਸ਼ੌਲ ਕਿਤੇ।
ਅੱਛਾ, ਉਦੋਂ। ਇਹ ਬਹੁਤ ਸੋਹਣੀ। ਲਓ ਜੀ, ਦੁਸਹਿਰੇ ਤੇ ਵੀ ਕਾਫੀ ਘੋੜੇ ਆਏ ਆ, ਰੌਣਕ ਮੇਲਾ। ਅੱਜ ਬਈ ਫਿਰ ਕੱਲ੍ਹ ਨੂੰ ਜਾ ਵੜਨਗੇ ਸਾਰੇ?
ਪਰਸੋਂ।
ਪਰਸੋਂ, ਅੱਛਾ।
ਪਰਸੋਂ ਜਾਂ ਚੌਥੇ, ਪਰਸੋਂ ਚੌਥੇ।
ਅੱਛਾ। ਆਰਨੀ ਇਕੱਠੀ ਹੋਈ ਹੋਊਗੀ, ਰੁਕੀ ਰੁਕਦੀ ਨਹੀਂ ਆਰਨੀ।
ਬਹੁਤ ਵੱਡਾ।